ਅੱਜ ਅਸੀਂ ਸਰਦਾਰ ਬਲਰਾਜ ਸਿੰਘ ਜੀ, ਜੋ ਕਿ ਪੁਲਿਸ ਇੰਸਪੈਕਟਰ ਰਿਟਾਇਰ ਨੇ, ਉਹਨਾਂ ਦੇ ਘਰ ਪਹੁੰਚੇ ਹਾਂ। ਸਰਦਾਰ ਬਲਰਾਜ ਸਿੰਘ ਜੀ ਨਾਲ ਪਿਛਲੇ ਦਿਨੀਂ ਗੱਲ ਹੋਈ ਸੀ ਕਿ ਲੋਕ ਭਲਾਈ ਮੰਚ ਲੜਕੀਆਂ ਦੇ ਸੀਨੀਅਰ ਸੈਕੰਡਰੀ ਸਕੂਲੇ ਸਾਇੰਸ ਗਰੁੱਪ ਜਿਹੜਾ ਉਹ ਚੱਲ ਰਿਹਾ, ਉਹਦੇ 'ਚ ਦੋ ਟੀਚਰ ਜਿਹੜੇ ਆ ਉਹ ਰੱਖੇ ਆ। ਉਹਨਾਂ ਦੀ ਜਿਹੜੀ ਤਨਖਾਹ ਆ ਉਹ ਵੱਖ-ਵੱਖ ਸੱਜਣਾਂ ਤੋਂ ਦਾਨ ਲੈ ਕੇ ਉਹ ਜਿਹੜਾ ਉਹ ਪੇ ਕਰਦਾ ਹੈ, ਜਿਹਦੇ ਚ NRI ਔਰ ਸਰਦਾਰ ਬਲਰਾਜ ਸਿੰਘ ਹੋਰੀਂ ਵੀ ਜਿੱਦਾਂ ਅੱਜ ਇਸ ਕੰਮ ਲਈ 10,000 ਰੁਪਈਆ ਆਪਣੀ ਕਿਰਤ ਕਮਾਈ ਚੋਂ ਉਹ ਦਿੱਤਾ ਆ। 14 ਤਰੀਕ ਨੂੰ, 14 ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਸੀ, ਪੱਤੀ ਬੱਗਾ ਚ ਮਨਾਇਆ। ਉੱਥੇ ਵੀ ਇਹਨਾਂ ਨੇ ਬਾਬਾ ਸਾਹਿਬ ਦੇ ਬੁੱਤ ਤੇ ਸ਼ੈੱਡ ਪਾਉਣ ਦੇ ਲਈ 10,000 ਰੁਪਈਆ ਅਲੱਗ ਤੋਂ ਜਿਹੜਾ ਉਹ ਆਪਣੀ ਕਿਰਤ ਕਮਾਈ ਚੋਂ ਉਹ ਵੀ ਦਾਨ ਜਿਹੜਾ ਉਹ ਦਿੱਤਾ ਆ। ਤੋ ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਕਿ ਵੀ ਇਹਨਾਂ ਨੇ ਆਪਣੀ ਕਿਰਤ ਕਮਾਈ ਚੋਂ ਇਹਦੇ ਚ ਆਪਣਾ ਜਿਹੜਾ ਉਹ ਯੋਗਦਾਨ ਪਾਇਆ। ਸੋ ਇਸੇ ਤਰ੍ਹਾਂ ਅੱਗੇ ਤੋਂ ਵੀ ਇਹਨਾਂ ਤੋਂ ਅਸੀਂ ਆਸ ਰੱਖਦੇ ਹਾਂ ਕਿ ਸਾਡਾ ਸਹਿਯੋਗ ਕਰਦੇ ਰਹਿਣਗੇ। ਜਿੱਦਾਂ NRI ਭਰਾ ਜਾਂ ਹੋਰ ਸਾਡੇ ਜਿਹੜੇ ਲੋਕ ਭਲਾਈ ਮੰਚ ਦੇ ਸਾਥੀ ਆ, ਉਹ ਸਾਡੀ ਇੱਦਾਂ ਮਦਦ ਕਰਦੇ ਆ। ਹੋਰ ਸੱਜਣਾਂ ਤੋਂ ਵੀ ਅਸੀਂ ਉਮੀਦ ਕਰਾਂਗੇ, ਆਸ ਕਰਾਂਗੇ ਔਰ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਵਿੱਦਿਆ ਦੇ ਦਾਨ ਵਿੱਚ ਜਿਹੜਾ ਉਹ ਸਹਿਯੋਗ ਕਰਨ। ਇਹ ਉਮੀਦ ਔਰ ਆਸ ਦੇ ਨਾਲ ਮੈਂ ਆਪਣੀ ਗੱਲ ਇੱਥੇ ਵਿਰਾਮ ਦਿੰਨਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਰਦਾਰ ਰਜਿੰਦਰ ਸਿੰਘ ਦੀ ਮਿਹਰਬਾਨੀ ਨਾਲ ਸਰਦਾਰ ਬਲਰਾਜ ਸਿੰਘ ਜੀ ਦੇ, ਇੰਸਪੈਕਟਰ ਜੀ ਦੇ ਘਰ ਇਕੱਤਰ ਹੋਏ ਹਾਂ। ਬਲਰਾਜ ਸਿੰਘ ਤਾਂ ਮੇਰਾ ਕਲਾਸ ਫੈਲੋ ਆ, ਮੈਨੂੰ ਬੜੇ ਨਿਕਨੇਮ ਦਾ ਬਾਜੀ ਜੀ ਕਹਿੰਦੇ ਸੀ, ਇਕੱਠੇ ਗ੍ਰੈਜੂਏਸ਼ਨ ਕੀਤੀ ਆ। ਤੇ ਅੱਜ ਇਹਨਾਂ ਨੇ ਇੱਕ ਪਰਉਪਕਾਰ ਕਰ ਰਹੇ ਆ, ਕਿਉਂਕਿ ਜਿਹੜੀ ਅਸੀਂ ਲੋਕ ਭਲਾਈ ਮੰਚ ਸੰਸਥਾ ਚਲਾ ਰਹੇ ਹਾਂ, ਉਹਦੇ ਵਿੱਚ 10,000 ਰੁਪਈਆ ਹੈ ਯੋਗਦਾਨ ਕਰ ਰਹੇ ਹਾਂ। ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਹੀ ਬਾਕੀ ਵੀ ਸੱਜਣਾਂ ਨੂੰ ਅਪੀਲ ਕਰਦੇ ਹਾਂ ਵੀ ਹੋਰ ਵੀ ਬੰਦਾ ਕੋਈ ਇਸ ਮਤਲਬ ਆਪਣੇ ਵਿੱਦਿਆ ਦੇ ਯੋਗਦਾਨ ਵਿੱਚ ਕੋਈ ਹਿੱਸਾ ਪਾਉਣਾ ਚਾਹੁੰਦਾ ਤੇ ਉਸ ਦਾ ਵੈਲਕਮ ਕਰਦੇ ਹਾਂ। ਧੰਨਵਾਦ ਜੀ।
ਦੋਸਤੋ, ਤੁਸੀਂ ਸੁਣਿਆ ਸੁਰਿੰਦਰਪਾਲ ਬਿਲਗਾ ਜੀ ਨੇ, ਮੈਨੇਜਰ ਲਸ਼ਕਰ ਚੰਦ ਜੀ ਨੇ ਜਿਵੇਂ ਦੱਸਿਆ ਕਿ ਰਿਟਾਇਰ ਇੰਸਪੈਕਟਰ ਬਲਰਾਜ ਸਿੰਘ ਜੀ ਚੁੰਬਰ, ਜਿਨ੍ਹਾਂ ਨੇ ਇਹ ਅੱਜ ਵਿੱਦਿਆ ਦਾਨ 10,000 ਰੁਪਈਆ ਕੀਤਾ ਹੈ। ਉੱਥੇ ਸਾਨੂੰ ਹੋਰ ਇੱਕ ਬਹੁਤ ਖੁਸ਼ੀ ਹੋਈ ਹੈ ਕਿ ਇਹਨਾਂ ਨੇ ਦਾਨ ਦੇ ਨਾਲ ਸਾਡੇ ਨਾਲ ਲਗਾਤਾਰ ਸਹਿਯੋਗ ਕਰਨ ਦਾ ਜਿਹੜਾ ਆ ਉਹ ਸਾਨੂੰ ਵਿਸ਼ਵਾਸ ਦਵਾਇਆ, ਕਿਉਂਕਿ ਇਹ ਜਿਹੜਾ ਵਿੱਦਿਆ ਦਾ ਦਾਨ ਆ ਜਾਂ ਵਿੱਦਿਆ ਲਈ ਪਰਉਪਕਾਰ ਕਰਨਾ, ਇਸ ਸਾਈਡ ਤੇ ਬਹੁਤ ਘੱਟ ਜਿਹੜੇ ਲੋਕ ਆਉਂਦੇ ਆ। ਆਉਂਦੇ ਉਹੀ ਲੋਕ ਆ ਜਿਹੜੇ ਵਿੱਦਿਆ ਦਾ ਗਿਆਨ ਰੱਖਦੇ ਆ ਕਿ ਇਹ ਵਿੱਦਿਆ ਕਿਵੇਂ ਬੱਚਿਆਂ ਨੂੰ, ਵੱਡਿਆਂ ਨੂੰ ਜਿਹੜਾ ਆ ਵੱਡੇ ਵੱਡੇ ਮੌਕੇ ਜਿਹੜੇ ਆ ਪ੍ਰਦਾਨ ਕਰਦੀ ਹੈ। ਤੇ ਅਸੀਂ ਰਲ ਕੇ ਇਹ ਇੱਕ ਜਿਹੜਾ ਮਨ ਬਣਾਇਆ ਕਿ ਬਿਲਗੇ ਦੇ ਵਿੱਚ ਜਿਹੜੇ ਕਹਿ ਸਕਦੇ ਹਾਂ ਲੋੜਵੰਦ ਬੱਚੇ ਆ, ਪਰ ਪੜ੍ਹਨ ਨੂੰ ਬਹੁਤ ਹੁਸ਼ਿਆਰ ਆ, ਉਹਨਾਂ ਦੀ ਮਦਦ ਕਰਕੇ ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਵੀ ਉਹ ਆਪਣੀ ਇਸ ਜ਼ਿੰਦਗੀ ਦੇ ਵਿੱਚ ਇਸ ਪੱਖੋਂ ਕਦੀ ਵੀ ਮਹਿਸੂਸ ਨਾ ਕਰਨ ਕਿ ਅਸੀਂ ਪੜ੍ਹਨਾ ਚਾਹੁੰਦੇ ਸੀ ਪਰ ਸਾਨੂੰ ਪੜ੍ਹਨ ਦਾ ਮੌਕਾ ਨਹੀਂ ਮਿਲਿਆ। ਇਸ ਲਈ ਅਸੀਂ ਸਾਰੇ ਸੱਜਣ ਰਲ ਕੇ ਲੱਗੇ ਹਾਂ ਕਿ ਜਿਹੜੇ ਸਰਕਾਰੀ ਸਕੂਲ ਆ ਉੱਥੇ ਜਿਵੇਂ ਸਟਾਫ ਦੀ ਕਮੀ ਆ, ਅਸੀਂ ਰਲ ਕੇ ਸਾਰੇ ਥੋੜ੍ਹਾ ਥੋੜ੍ਹਾ ਜਿੰਨਾ ਵੀ ਕੋਈ ਹਿੱਸਾ ਪਾ ਸਕਦੇ ਆ ਪਾ ਕੇ ਉਹ ਸਟਾਫ ਜਿਹੜਾ ਆ ਉਹ ਰੱਖ ਕੇ ਜਿਨ੍ਹਾਂ ਨੂੰ ਅਸੀਂ ਬੱਚਿਆਂ ਨੂੰ ਪੈਸੇ ਦਿੰਦੇ ਹਾਂ, ਉਹ ਬਹੁਤ ਛੋਟੀ ਜਿਹੀ ਇੱਕ ਮਿਹਨਤ ਆ, ਪਰ ਉਹਨਾਂ ਨੂੰ ਨਾਲ ਹੀ ਇੱਕ ਇਹ ਕੰਮ ਮਿਲਿਆ, ਐਕਸਪੀਰੀਅੰਸ ਮਿਲ ਰਿਹਾ ਉਹਨਾਂ ਨੂੰ ਸਰਕਾਰੀ ਸਕੂਲਾਂ ਵਿੱਚ, ਅਤੇ ਉੱਥੇ ਉਹ ਵੀ ਇਸ ਵਿੱਦਿਆ ਦੇ ਕੰਮ ਵਿੱਚ ਸੇਵਾ ਕਰ ਰਹੀਆਂ। ਅਤੇ ਅਸੀਂ ਚਾਹੁੰਦੇ ਹਾਂ ਵੀ ਬਿਲਗੇ ਦੇ ਵਿੱਚ ਇੱਕ ਇਹ ਵੱਡਾ ਕਾਫਲਾ ਬਣੇ ਤਾਂ ਕਿ ਅਸੀਂ ਇਸ ਤੋਂ ਅੱਗੇ ਲੜਕਿਆਂ ਵਾਲੇ ਸਕੂਲੇ ਵੀ ਚਾਹੁੰਦੇ ਹਾਂ ਕਿ ਉੱਥੇ ਵੀ ਜਿਹੜੇ ਪੜ੍ਹਨ ਲਈ ਬੱਚੇ ਹੁਸ਼ਿਆਰ ਆ ਉਹਨਾਂ ਦਾ ਮੌਕਾ ਵੀ ਜਿਹੜਾ ਉਹਨਾਂ ਨੂੰ ਮਿਲੇ ਤਾਂ ਕਿ ਉਹ ਵੀ ਆਪਣੇ ਆਉਣ ਵਾਲੇ ਸਮੇਂ 'ਚ ਬੁਲੰਦੀਆਂ 'ਤੇ ਪਹੁੰਚ ਸਕਣ। ਅਤੇ ਮੈਂ ਵੀ ਬਲਰਾਜ ਸਿੰਘ ਚੁੰਬੜ ਜੀ ਦਾ ਧੰਨਵਾਦ ਕਰਦਾ ਹਾਂ, ਉਹਨਾਂ ਵੱਲੋਂ ਇਹ ਸਹਾਇਤਾ ਕਰਨ ਦਾ ਅਤੇ ਸਹਿਯੋਗ ਦੇਣ ਦਾ ਜਿਹੜਾ ਵਿਸ਼ਵਾਸ ਦਵਾਇਆ ਉਹਦੇ ਲਈ ਵੀ ਇੱਕ ਵਾਰੀ ਫੇਰ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਬਿਲਗਾ ਤੋਂ ਰਿਟਾਇਰਡ ਇੰਸਪੈਕਟਰ ਮੁਲਾਜ਼ਮ, ਜੋ ਕਿ ਮੈਂ ਸੁਰਿੰਦਰਪਾਲ ਜੀ ਤੇ ਇਹਨਾਂ ਦੀ ਟੀਮ ਦੇ ਸੰਪਰਕ ਵਿੱਚ ਹੋਣ ਕਾਰਨ ਇਹਨਾਂ ਦੇ ਮੈਂ ਪ੍ਰੇਰਨਾ ਸਦਕਾ ਇਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਇੱਕ ਸੰਸਥਾ ਚਲਾ ਰਹੇ ਹਾਂ ਜੋ ਕਿ ਗਰੀਬ ਬੱਚਿਆਂ ਨੂੰ ਜਾਂ ਜਿਨ੍ਹਾਂ ਹੋਰ ਬੱਚਿਆਂ ਦੇ ਕੋਈ ਪੜ੍ਹਾਈ ਦਾ ਖਰਚਾ ਨਹੀਂ ਚੱਕ ਸਕਦਾ, ਆਪਣੇ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੇ ਵਿੱਚ ਦੋ ਟੀਚਰ ਸਾਇੰਸ ਗਰੁੱਪ ਲਈ ਰੱਖੇ ਹੋਏ ਨੇ। ਉਹਨਾਂ ਦਾ ਜੋ ਖਰਚਾ ਉਹ ਸਾਡੀ ਸੰਸਥਾ ਚੱਕਦੀ ਹੈ। ਇਸ ਲਈ ਮੈਂ ਇਹਨਾਂ ਤੋਂ ਪ੍ਰੇਰਿਤ ਹੋ ਕੇ ਮੈਂ ਆਪਣੇ ਵੱਲੋਂ 10,000 ਰੁਪਈਆ ਇਹਨਾਂ ਨੂੰ ਦੇ ਰਿਹਾ ਹਾਂ, ਜੋ ਕਿ ਉਹਨਾਂ ਦੇ ਗਰੀਬ ਬੱਚਿਆਂ ਦੇ ਦੀ ਫੀਸ ਦਿੱਤੀ ਜਾ ਸਕੇ। ਸੰਸਥਾ ਲੋਕ ਭਲਾਈ ਮੰਚ ਨੂੰ ਭਰੋਸਾ ਦਿਵਾਉਣਾ ਹੈ,
ਚੱਲਦੀ ਆ।
ਅੱਗੇ ਤੋਂ ਵੀ ਮੈਂ ਇਹਨਾਂ ਦੇ ਸਹਿਯੋਗ ਵਿੱਚ ਰਹਾਂਗਾ। ਤੇ ਮੈਂ ਉਸ ਤੋਂ ਸਿਵਾਏ ਅਸੀਂ ਆਪਣੇ ਤੌਰ ਤੇ ਇੱਕ ਛਿੰਝ ਮੇਲਾ ਕਰਾਉਂਦੇ ਹਾਂ। ਮੈਂ ਸੰਸਥਾ ਨੂੰ ਬੇਨਤੀ ਕਰਾਂਗਾ, ਜਦੋਂ ਵੀ ਅਸੀਂ ਛਿੰਝ ਮੇਲਾ ਕਰਾਵਾਂਗੇ, ਜੋ ਵੀ ਇਹਨਾਂ ਦੇ ਪਲੱਸ 1, ਪਲੱਸ 2 ਤੇ 10th class ਵਿੱਚੋਂ ਫਸਟ ਬੱਚੇ ਫਸਟ ਸੈਕਿੰਡ ਆਉਣਗੇ, ਉਹਨਾਂ ਨੂੰ ਸ਼ੀਲਡ ਤੇ ਪਲੱਸ ਨਗਦ ਇਨਾਮ ਜਿੰਨਾ ਵੀ ਅਸੀਂ ਹੋ ਸਕੇ ਦੇ ਕੇ ਸਨਮਾਨਿਤ ਕਰਾਂਗੇ। ਮੈਂ ਆਪਣੇ ਵੱਲੋਂ ਲੋਕ ਭਲਾਈ ਮੰਚ ਬਿਲਗਾ ਨੂੰ ਭਰੋਸਾ ਦਿਵਾਉਣਾ ਹੈ ਕਿ ਅੱਗੇ ਤੋਂ ਵੀ ਜਿੰਨੇ ਵੀ ਜੋਗੇ ਹੋਵਾਂਗੇ, ਇਹਨਾਂ ਦਾ ਸਹਿਯੋਗ ਕਰਦੇ ਰਹਾਂਗੇ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।